Song ਨੇ kuldeepmanak ਦਾ, ਮਾਂ ਹੁੰਦੀ ਏ ਮਾਂ ਦੁਨੀਆਂ ਵਾਲੇਉ। ਸੁਣ ਲਾ ਜੀ। ਮਾਂ ਹੁੰਦੀ ਐ ਮਾਂ ਹੈ ਦੁਨੀਆ ਵਾਲਿਓ, ਮਾਂ ਹੁੰਦੀ ਐ ਮਾਂ ਹੈ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਹੈ ਦੁਨੀਆ ਵਾਲਿਓ। ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਮਾਂ ਬਿਨਾਂ ਨਾ ਕੋਈ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਖੋਹ ਲੈਂਦੇ ਟੁੱਕਾਂ ਹੈ ਦੁਨੀਆ ਵਾਲਿਓ, ਮਾਂ ਹੁੰਦੀ ਹੈ ਮਾਂ ਹੈ ਦੁਨੀਆ ਵਾਲਿਓ। ਮਾਂ ਨਾ ਦੁੱਖ ਬੱਚਿਆਂ ਦਾ ਸਹਿੰਦੀ, ਗਿੱਲੇ ਥਾਂ ਹੈ ਆਪ ਹੈ ਬਹਿੰਦੀ। ਓ ਮਾਂ ਨਾ ਦੁੱਖ ਬੱਚਿਆਂ ਦਾ ਸਹਿੰਦੀ, ਗਿੱਲੇ ਥਾਂ ਤੇ ਆਪ ਹੈ ਬਹਿੰਦੀ। ਪਾਉਂਦੀ ਸੁੱਕੇ ਥਾਂ ਹੈ ਦੁਨੀਆ ਵਾਲਿਓ, ਮਾਂ ਹੁੰਦੀ ਹੈ ਮਾਂ ਹੈ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਹੈ ਦੁਨੀਆ ਵਾਲਿਓ। ਮਾਂ ਦੀ ਸੇਵਾ ਰੱਬ ਦੀ ਸੇਵਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ। ਮਾਂ ਦੀ ਸੇਵਾ ਰੱਬ ਦੀ ਸੇਵਾ, ਮਾਂ ਤਾਂ ਰੱਬ ਹੈ ਰੂਪ ਹੈ ਦੂਜਾ। ਰੱਬ ਦਾ ਨਾਂ ਹੀ ਮਾਂ ਹੈ ਦੁਨੀਆ ਵਾਲਿਓ, ਮਾਂ ਹੁੰਦੀ ਹੈ ਮਾਂ ਹੈ ਦੁਨੀਆ ਵਾਲਿਓ, ਮਾਂ ਹੈ ਠੰਡੜੀ ਛਾਂ ਹੈ ਦੁਨੀਆ ਵਾਲਿਓ। ਦੋਸਤੋ, ਮਾਂ ਦੀ ਸੇਵਾ ਰੱਬ ਦੀ ਸੇਵਾ, ਮਾਂ ਤਾਂ ਰੱਬ ਹੈ ਰੂਪ ਹੈ ਦੂਜਾ। ਮਾਂ ਦਾ ਰੂਪ ਰੱਬ ਦਾ ਰੂਪ, ਮਾਂ ਹੈ, ਮਾਂ ਦੂਜਾ ਰੂਪ ਹੈ। ਇਸ ਕਰਕੇ ਦੋਸਤੋ, ਭਲਾ ਮੰਦਰ ਭਲਾ ਗੁਰਦੁਆਰੇ ਮੱਥੇ ਟੇਕ ਲਓ, ਜੇ ਮਾਂ ਪਿਓ ਦੀ ਨਹੀਂ ਸੇਵਾ ਤਾਂ ਕੋਈ ਫਾਇਦਾ ਨਹੀਂ। ਇਸ ਕਰਕੇ ਜਿਨ੍ਹਾਂ ਮਿੱਤਰਾਂ ਨੇ, ਪਿਆਰਿਆਂ ਨੇ, ਫੇਸਬੁੱਕ ਵਾਲਿਆਂ ਨੂੰ ਮਾਂ ਨਾਲ ਬਹੁਤ ਪਿਆਰ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਔਰ ਫੋਲੋ ਵੀ ਕਰਨਾ। ਜਿਨ੍ਹਾਂ ਜਿਨ੍ਹਾਂ ਨੂੰ ਮਾਂ ਨਾਲ ਪਿਆਰ ਹੈ, ਲਾਈਕ ਕਮੈਂਟ ਸ਼ੇਅਰ। ਤੇ ਦੋਸਤੋ, ਅਗਲੀ ਵਾਰ ਫਿਰ ਇੱਕ ਮਾਂ ਦਾ Song ਲੈ ਕੇ ਆਵਾਂਗੇ ਤੇ ਰੱਜਵਾਂ ਪਿਆਰ ਦਿਓ, ਜਿਵੇਂ ਪਹਿਲਾਂ ਰੱਜਵਾਂ ਪਿਆਰ ਦਿੰਦੇ ਸੀ, ਹੁਣ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੂੰ ਮਾਂ ਨਾਲ ਪਿਆਰ, ਲਾਈਕ ਕਮੈਂਟ ਜ਼ਰੂਰ ਕਰਨ। ਧੰਨਵਾਦ।